ਤੁਸੀਂ ਜਦੋਂ ਇੱਕ ਦਿਨ ਕਿਸੇ ਕੌਂਸ- ਉਹਦੇ ਪ੍ਰੋਗਰਾਮ ਤੇ ਪਹੁੰਚ ਗਏ ਸੀ ਤੇ ਪਹਿਚਾਨ ਲਿਆ ਸੀ ਉਹਨੇ ਕਿ ਮੇਰਾ ਦੋਸਤ ਬੈਠਾ?
ਹਾਂਜੀ, ਅਸੀਂ ਜੱਟ ਐਂਡ ਜੂਲੀਅਟ ਫਿਲਮ ਆਈ ਸੀ ਜਿਹੜੀ ਫਸਟ ਆਈ ਸੀ, ਉਹਦੇ ਸਾਡੇ ਕੋਲ ਪਾਸ ਦਿੱਤੇ ਸੀ ਉਹਨੇ, ਉਹਦੇ ਪੀਏ ਨੇ, ਵੀ ਤੁਸੀਂ ਦੇਖਣ ਆਇਓ। ਤਾਂ ਮੈਂ ਜਦੋਂ ਉਹਦਾ ਅਸੀਂ ਕਮਰੇ 'ਚ ਵੜੇ ਤਾਂ ਉਹਨੇ ਪੱਗ ਨਹੀਂ ਸੀ ਰੱਖੀ ਸਿਰ 'ਚ। ਉਹਨੇ ਉਹਨੂੰ ਰੋਕਤਾ ਪੀਏ ਨੂੰ ਆਪਣੇ ਨੂੰ ਵੀ ਹਾਲੇ ਨਾ ਲੈ ਕੇ ਆਈ। ਤੇ ਉਹੀ ਉਹ ਕਹਿੰਦਾ ਭਾਜੀ ਨੇ ਪੱਗ ਨਹੀਂ ਰੱਖੀ ਸਿਰ ਤੇ। ਜਦੋਂ ਪੱਗ ਰੱਖੀ ਤਾਂ ਮੈਂ ਅੰਦਰ ਗਿਆ ਤਾਂ ਮੈਂ ਕਿਹਾ ਭਾਜੀ, ਮੈਂ ਕਿਹਾ ਪਛਾਣਿਆ ਤਾਂ ਨਹੀਂ ਹੋਣਾ? ਕਹਿੰਦਾ ਲੈ ਮਾਮਾ ਨੂਰੀ ਆ। ਮੈਂ ਕਿਹਾ ਐਡਾ ਵੱਡਾ ਬੰਦਾ ਹੋ ਕੇ ਪਛਾਣ ਕਿੱਦਾਂ ਸਕਦਾ? ਫਿਰ ਵੀ ਉਹਨੇ ਪਿੰਡ ਵੀ ਇੱਥੇ ਸਾਰੇ ਜੋ ਬਜ਼ੁਰਗ ਔਰਤਾਂ ਸੀ, ਸਾਰਿਆਂ ਦਾ ਨਾਂ ਲੈ ਕੇ ਪੁੱਛਿਆ, ਸਾਰਿਆਂ ਦਾ ਪੁੱਛਿਆ ਵੀ ਕੌਣ ਕਿੱਥੇ ਆ, ਕੌਣ ਕਿਹੜੇ ਦੇਸ਼ 'ਚ ਗਿਆ ਆ।
ਸਾਰਿਆਂ ਦਾ ਨਾਂ ਲੈ ਕੇ ਉਹਨਾਂ ਨੇ, ਜਿਹੜੇ ਉਹਦੇ ਬਚਪਨ ਦੇ ਦੋਸਤ ਸੀਗੇ, ਇੱਕ ਮਾਤਾ ਸਾਡੇ ਇੱਥੇ, ਉਹਦਾ ਬਚਪਨ ਦਾ ਦੋਸਤ ਸੀਗਾ, ਉਹ ਬਾਹਰ ਗਿਆ ਆ, ਇੰਗਲੈਂਡ 'ਚ ਆ, ਉਹਦਾ ਨਾਂ ਲੈ ਕੇ ਉਹਨੂੰ ਬੁਲਾਇਆ ਵੀ ਮਾਤਾ ਉਹ ਕਿੱਥੇ ਆ?
ਇੰਗਲੈਂਡ 'ਚ ਆ।
ਉਹ ਕਹਿੰਦੀ ਉਹ ਇੰਗਲੈਂਡ 'ਚ ਆ। ਸਾ ਬੜੀ ਖੁਸ਼ੀ ਹੁੰਦੀ ਹੈ ਵੀ ਆਪਣੇ ਬਚਪਨ ਦੇ ਦੋਸਤਾਂ ਦੇ ਨਾਂ ਲੈ ਕੇ ਕਿਸੇ ਨੂੰ ਬੁਲਾਉਣਾ ਹੋਵੇ, ਐਡੀ ਵੱਡੀ ਪਦਵੀ 'ਤੇ ਬੈਠਾ ਆ ਅਤੇ ਉਹ ਉਹਦਾ ਨਾਂ ਉਹਨੇ ਮਤਲਬ ਦਿਲ ਦੇ ਵਿੱਚ ਨਾਂ ਰੱਖਿਆ ਆਪਣੇ ਯਾਰਾਂ ਦੋਸਤਾਂ ਦੇ, ਜਿੱਥੇ ਜਿੱਥੇ ਖੇਡਿਆ ਉਹਨਾਂ ਨੇ ਦੱਸਿਆ ਕਿ।